ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਰੋਜ਼ਾਨਾ ਦੀ ਤਰ੍ਹਾਂ ਸਵੇਰ ਦੀ ਵੀਡੀਓ ਬਣਾਉਂਦੇ ਹੈਗੇ। ਅੱਜ ਆਪਣਾ ਮੇਨ ਟੌਪਿਕ ਆ, ਕਈ ਸਾਥੀ ਸੰਗੀ ਸਾਥੀਆਂ ਦੀ ਬੈਕ ਪੇਨ ਸ਼ੁਰੂ ਹੋ ਜਾਂਦਾ ਹੈਗਾ ਤੇ ਬੈਕ ਪੇਨ ਦਾ ਆਪਾਂ ਇਲਾਜ ਕਿਵੇਂ ਕਰ ਸਕਦੇ ਆਂਗੇ ਤੇ ਉਹਦਾ ਕੀ ਕਾਰਨ ਆ ਤੇ ਕਿਵੇਂ ਉਹਨੂੰ ਠੀਕ ਕਰ ਸਕਦੇ ਆ। ਸਭ ਤੋਂ ਪਹਿਲਾਂ ਤਾਂ ਦੇਖੋ, ਆਪਣਾ ਜਿਹੜਾ ਰੂਟੀਨ ਵਾਈਜ਼ ਵੀਡੀਓ ਬਣਦੀ ਹੈਗੀ, ਉਹ ਬਣਦੀ ਆਪਣਾ ਸਵੇਰ ਦੀ ਸੈਰ ਤੇ। ਦੇਖੋ, ਸਾਰੀਆਂ ਜਿਹੜੀਆਂ ਬਿਮਾਰੀਆਂ ਦੀ ਜੜ੍ਹ ਹੈਗੀ, ਉਹ ਆਪਾਂ ਸਵੇਰੇ ਆਪਾਂ ਨਹੀਂ ਉੱਠਦੇਗੇ। ਆਪਾਂ ਕਹਿ ਦਿੰਦੇ ਹਾਂ ਯਾਰ ਥੱਕੇ ਪਏ ਆ ਰਾਤ ਦੇ ਤੇ ਨਹੀਂ ਉੱਠਿਆ ਜਾਂਦਾ ਗਾ। ਤੁਸੀਂ ਇੱਕ ਵਾਰ ਆਪਣਾ ਰੂਟੀਨ ਬਣਾ ਲਓ, ਲਗਾਤਾਰ ਤੁਸੀਂ ਆਪਣਾ 21 ਦਿਨ ਰੂਟੀਨ ਜਿਹੜਾ ਬਣਾਉਂਗੇ ਤਾਂ ਤੁਹਾਨੂੰ 21 ਦਿਨਾਂ ਬਾਅਦ ਉੱਠਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀਗੀ। ਉਸ ਤੋਂ ਬਾਅਦ ਤੁਸੀਂ ਕੰਟੀਨਿਊ ਹੀ ਉੱਠ ਖੜਿਆ ਕਰੋਗੇ। ਤੁਸੀਂ ਆਪਣਾ 1 ਘੰਟਾ ਪਹਿਲਾਂ ਉੱਠਣਾ ਸ਼ੁਰੂ ਕਰ ਦਿਓ। ਰੋਜ਼ਾਨਾ ਮਾਰਨਿੰਗ ਤੁਸੀਂ ਵਾਕ ਕਰੋਗੇ। ਵਾਕ ਦੇ ਵਿੱਚ ਆਪਾਂ ਉੱਥੇ ਹੀ ਮੁੱਦੇ ਤੇ ਆਉਂਦੇ ਆ ਵੀ ਆਪਣੀ ਬੈਕ ਪੇਨ। ਬੈਕ ਪੇਨ ਜਦੋਂ ਆਪਾਂ, ਪਤਾ ਕੀ ਗੱਲ ਆ, ਸਵੇਰੇ ਉੱਠਾਂਗੇ ਵੀ ਤੁਰਾਂਗੇ, ਹਲਕਾ ਹਲਕਾ ਤੁਰਾਂਗੇ, ਉਸ ਤੋਂ ਬਾਅਦ ਫੇਰ ਥੋੜ੍ਹਾ ਥੋੜ੍ਹਾ ਤੇਜ਼ ਤੁਰਾਂਗੇ ਤੇ ਉਦੋਂ ਬਾਅਦ ਆਪਾਂ ਕੁਝ ਐਕਸਰਸਾਈਜ਼ ਹੁੰਦੀਆਂ ਨੇ, ਜਿਵੇਂ ਬਾਡੀ ਨੂੰ ਪਿੱਛੇ ਵੱਲ ਨੂੰ ਖਿੱਚਣਾ, ਪਿੱਛੋਂ ਦੀ ਹੱਥ ਜਿਹੜੇ ਪੈਰਾਂ ਨੂੰ ਫੜਨੇ ਤੇ ਆਪਣੇ ਹਿੱਪ ਜੁਆਇੰਟ, ਹਿੱਪ ਤੇ ਹੱਥ ਰੱਖ ਕੇ ਪਿੱਛੇ ਨੂੰ ਮੁੜਨਾ। ਇਹ ਬੈਕ ਦੀਆਂ ਸਾਰਿਆਂ ਨਾਲੋਂ ਵਧੀਆ ਐਕਸਰਸਾਈਜ਼ ਆ ਤੇ ਆਪਾਂ ਜੇਕਰ ਆਪਣੀ ਮਾਰਨਿੰਗ ਵਾਕ ਤੋਂ ਬਾਅਦ ਕਰਾਂਗੇ ਤਾਂ ਇਹਦੀਆਂ ਬੈਨੀਫਿਟਸ ਆਪਾਂ ਨੂੰ ਬਹੁਤ ਜ਼ਿਆਦਾ ਮਿਲਣਗੀਆਂ ਤੇ ਆਪਣਾ ਸਰੀਰ ਵੀ ਖੁੱਲ੍ਹੇਗਾ। ਤੇ ਬਾਕੀ ਦੁਨੀਆ ਦੀ ਭੱਜ ਦੌੜ ਦੇ ਵਿੱਚ ਆਪਾਂ ਲੱਗੇ ਰਹਿੰਦੇ ਆਂਗੇ, ਆਪਾਂ ਆਪਣੇ ਸਰੀਰ ਨੂੰ ਭੁੱਲ ਕੇ ਆਪਾਂ ਆਪਦੇ ਕੰਮ ਤੇ ਜ਼ਿਆਦਾ ਫੋਕਸ ਕਰਦੇ ਆਂਗੇ। ਸੋ ਕੰਮ ਧੰਦੇ ਦੇਖੋ ਹੁੰਦੇ ਰਹਿੰਦੇ ਹੈਗੇ ਨਾ, ਤੁਸੀਂ ਵੀ ਜੇ ਕਹੋ ਮੇਰੇ ਬਿਨਾਂ ਇਹ ਕੰਮ ਹੋਣਾ ਨਹੀਂ, ਸਭ ਕੰਮ ਹੁੰਦੇ ਰਹਿੰਦੇ ਹੈਗੇ। ਪੈਸਾ ਵੀ ਕਮਾਇਆ ਜਾ ਸਕਦਾ ਹੈਗਾ ਤੇ ਪੈਸਾ ਕੋਈ ਐਡੀ ਵੱਡੀ ਚੀਜ਼ ਵੀ ਹੈ ਨਹੀਂ ਵੀ ਤੁਸੀਂ ਸਾਰੀ ਉਮਰ ਪੈਸਾ ਕਮਾਉਂਦੇ ਰਹੋ। ਜਦੋਂ ਪੈਸਾ ਬਹੁਤ ਜ਼ਿਆਦਾ ਕਮਾ ਲਿਆ, ਉਦੋਂ ਤੁਹਾਡਾ ਸਰੀਰ ਬੇਕਾਰ ਹੋ ਗਿਆ। ਸੋ ਹਰ ਇੱਕ ਚੀਜ਼ ਜ਼ਰੂਰੀ ਹੈ, ਪੈਸਾ ਵੀ ਕਮਾਉਣਾ ਜ਼ਰੂਰੀ ਹੈ, ਪਰ ਪੈਸੇ ਦੀ ਦੌੜ ਪਿੱਛੇ ਤੁਸੀਂ ਇੰਨਾ ਵੀ ਨਾ ਰੁੱਝੋ ਵੀ ਤੁਸੀਂ ਆਪਣੇ ਪਰਿਵਾਰ ਅਤੇ ਆਪਣੇ ਸਰੀਰ ਨੂੰ ਹੀ ਭੁੱਲ ਜਾਓ। ਸਵੇਰ ਦੀ ਸੈਰ ਕਰਿਆ ਕਰੋ ਸਾਥੀਓ। ਦੇਖੋ, ਸਵੇਰੇ ਪੰਛੀ ਵਗੈਰਾ ਉੱਡਦੇ ਨੇ, ਕਿੰਨਾ ਵਧੀਆ ਮਾਹੌਲ ਹੁੰਦਾ ਹੈਗਾ ਤੇ ਆਨੰਦ ਆਉਂਦਾ ਹੈਗਾ ਜੀਵਨ ਨੂੰ ਦਾ। ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ ਸਵੇਰੇ ਉੱਠਣਾ, ਉੱਠ ਕੇ ਸੈਰ ਕਰਨਾ। ਤੇ ਇਹ ਦੇਖੋ ਪੰਛੀਆਂ ਦੀ ਆਵਾਜ਼। ਲੋਕੀ ਆਪਣੇ ਕੰਮਾਂ ਕਾਜਾਂ ਤੇ ਜਾਣਾ ਸ਼ੁਰੂ ਕਰਦੇ ਨੇ ਜੋ ਸਵੇਰੇ ਉੱਠਦੇ ਨੇ। ਇਹਦੇ ਨਾਲ ਹੀ ਤੁਸੀਂ ਪੰਛੀਆਂ ਦੀ ਆਵਾਜ਼ ਸੁਣੋ।
ਬਾਕੀ ਹਲਕੀ ਹਲਕੀ ਵਾਕ ਯਾਨੀ ਕਿ ਤੁਰਨ ਦੇ ਨਾਲ ਤੁਹਾਡੀ ਬੈਕ ਪੇਨ, ਹਰ ਇੱਕ ਮਸਲ ਦਾ ਪੇਨ ਹੌਲੀ ਹੌਲੀ ਘਟਦਾ ਜਾਊਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਸੋ ਧੰਨਵਾਦ ਸਾਥੀਓ, ਇਦਾਂ ਦੇ ਛੋਟੇ ਛੋਟੀਆਂ ਕਲਿੱਪ ਮੈਂ ਡੇਲੀ ਬਣਾਉਂਦਾ ਰਹੂੰਗਾ ਤੇ ਤੁਹਾਨੂੰ ਆਨੰਦ ਆਊਗਾ। ਧੰਨਵਾਦ।